ਸੋਚੀ ਜਾਵੇ, ਹਰ ਸਾਹ ਤੇ ਅਹਿਸਾਨ ਇਹਨਾਂ ਦਾ, ਪਰ ਨਾ ਕਦੇ ਚੁਕਾਉਂਦੇ ਨੇ। ਓ ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਓ ਰੱਬ ਤੇਰਾ ਤੇਰੇ ਕੋਲ।
ਸੋਹਣੀ ਪਰਫਾਰਮੈਂਸ ਸੀ ਲੜਕੀ ਵੱਲੋਂ।
ਹਾਂਜੀ, ਪਰਮਜੀਤ ਕੌਰ ਜੀ ਇਸ ਪਰਫਾਰਮੈਂਸ ਤੋਂ ਖੁਸ਼ ਹੋ ਕੇ ਬੱਚੀ ਨੂੰ ਇਨਾਮ ਦੇ ਕੇ ਗਏ ਆ। ਹਰਜਿੰਦਰ ਸਿੰਘ, ਸਗੋਂ ਚੰਗੇ ਸੰਸਕਾਰ ਲੈਣ ਤਾਂ ਕਿ ਚੰਗੇ ਸਮਾਜ ਦੀ ਜਿਹੜੀ ਸਿਰਜਣਾ ਉਹ ਕਰ ਸਕਣ। ਸੋ ਇਸੇ ਤਰ੍ਹਾਂ ਦੀ ਸੰਸਕਾਰ ਨੂੰ ਅਹਿਮੀਅਤ ਦਿੰਦੀ ਹੋਈ। ਹਾਂਜੀ, ਮੈਂ ਪਿੱਛੇ ਬੱਚਿਆਂ ਨੂੰ ਕਹਾਂ।
धिन तड़ाक, धिन तड़ाक, आजा उड़ के सराट, पैरों से बेड़ी जरा खोल, नगाड़े संग ढोल बाजे, ढोल बाजे, धाय धाय धम धम धाय, नगाड़े संग ढोल बाजे, ढोल बाजे, धाय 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 धम धाय। धिन तड़ाक, धिन तड़ाक, आजा उड़ के सराट, पैरों से बेड़ी जरा खोल, नगाड़े संग ढोल बाजे, ढोल बाजे, धाय धाय धम धम धाय, नगाड़े संग ढोल बाजे, ढोल बाजे, धाय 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 धम धाय।
ਸੋ ਸਾਡੇ ਫੰਕਸ਼ਨ ਦੀ, ਹਾਂਜੀ, ਉਹਨਾਂ ਦੇ ਨਾਲ ਹੀ ਮੈਂ
ਅਸੀਂ ਕਦੇ ਆਖੀਏ ਜੇ ਕੱਲੀ ਕਿਤੇ ਮਿਲ ਕੁਝ ਕਹੇਗੀ ਤਾਂ ਨਹੀਂ। ਅਸੀਂ ਕਦੇ ਆਖੀਏ ਜੇ ਕੱਲੀ ਕਿਤੇ ਮਿਲ ਕੁਝ ਕਹੇਗੀ ਤਾਂ ਨਹੀਂ।
1.5 ਸਾਲ ਤੋਂ ਰਿਹਾ ਸੀ ਮੁੰਡਾ ਸੰਗਦਾ ਤੇ ਫੋਕੀ ਖੰਘ ਖੰਘਦਾ ਰਿਹਾ ਸੀ ਮੁੰਡਾ ਸੰਗਦਾ। 1.5 ਸਾਲ ਤੋਂ ਰਿਹਾ ਸੀ ਮੁੰਡਾ ਸੰਗਦਾ ਤੇ ਫੋਕੀ ਖੰਘ ਖੰਘਦਾ ਰਿਹਾ ਸੀ ਮੁੰਡਾ ਸੰਗਦਾ। ਬੜੀ ਮਿਹਰਬਾਨੀ ਮੈਂਡ ਨੀ ਤੂੰ ਕੀਤਾ, ਰੁਕੀ ਮੈਂ ਜਦੋਂ ਬਾਂਹ ਫੜ ਕੇ। ਉਹ ਡੀਜੇ ਵੱਜਦਾ, ਡੀਜੇ ਵੱਜਦਾ, ਡੀਜੇ ਵੱਜਦਾ ਵੇ ਆਈ ਵਾਲੇ ਗੇਟ ਵਿੱਚ ਹੋਈ ਤੇਰੀ ਹਾਂ ਕਰਕੇ। ਉਹ ਡੀਜੇ ਵੱਜਦਾ ਵੇ ਆਈ ਵਾਲੇ ਗੇਟ ਵਿੱਚ ਹੋਈ ਤੇਰੀ ਹਾਂ ਕਰਕੇ।
Let's enjoy, everyone.
Shopping ਤੇ ਲੈ ਕੇ ਮੈਨੂੰ ਪੱਕ ਹੋ ਗਿਆ ਵੇ, ਬੜਾ ਦਿਲ ਕਰਦਾ ਏ। ਸਾਰੀਆਂ ਨੇ ਪਾਇਆ ਨਵਾਂ ਹੀ ਟ੍ਰੈਂਡ ਆਇਆ, ਮੈਨੂੰ ਦਿਲ ਕਰਦਾ ਏ। ਜਦੋਂ ਪਾ ਕੇ ਆਈ ਇਹਨੂੰ ਉਦੋਂ ਤੱਕੇਂਗਾ ਤੂੰ ਮੈਨੂੰ, ਪਾ ਕੇ ਆਈ ਇਹਨੂੰ ਉਦੋਂ ਤੱਕੇਂਗਾ ਤੂੰ ਮੈਨੂੰ ਜੱਟਾ। ਚਿੱਠੀ ਰਾਹੀਂ ਸੀ ਦਿਲਾਂ ਦੀ ਗੱਲ ਦੱਸਦੇ, ਬਸ ਚਿੱਠੀ ਹੀ ਸੁਣਾਉਂਦੀ ਦੁੱਖ ਸੁੱਖ ਸੀ। ਕਦੋਂ ਕਿਹੜੇ ਵੇਲੇ ਆਪਾਂ ਕਿੱਥੇ ਮਿਲਣਾ, ਟਾਈਮ ਟੇਬਲ ਚਿੱਠੀ ਤੇ ਹੁੰਦੇ ਸਾਰੇ ਸੀ। ਅੱਖ ਭੂਆ ਤੋਂ ਬਚਾ ਕੇ ਡੁੱਬ ਜਾਣੀ ਏ, ਤੂੰ ਵੀ ਇਸ਼ਕ ਦੇ ਲੁੱਟਦੀ ਨਜ਼ਾਰੇ ਸੀ। ਅੱਖ ਭੂਆ ਤੋਂ ਬਚਾ ਕੇ ਡੁੱਬ ਜਾਣੀ ਏ, ਤੂੰ ਵੀ ਇਸ਼ਕ ਦੇ ਲੁੱਟਦੀ ਨਜ਼ਾਰੇ ਸੀ।
5% ਮਾਰਕਸ ਲਏ ਆਏ ਨੇ। ਸਰਬਪ੍ਰੀਤ ਕੌਰ, first position, 97.5%। Second, Harsimrat Haramrit Pannu, 94.8%। Haramrit Pannu, 94.8%। Third position, Harpreet Kaur, 88.8%। Fourth position. ਜਿਹੜੀ ਸਾਰੇ ਪੇਰੈਂਟਸ ਨੂੰ ਔਰ ਸਾਡੇ ਗੈਸਟ ਆਫ ਆਨਰਸ ਨੂੰ ਦੱਸਣਾ ਚਾਹਾਂਗੀ। ਅਬਵ ਜਿਹੜੇ ਮਾਰਕਸ ਆ, ਉਹ ਲਏ ਆ ਆਰਟਸ ਦੇ ਵਿੱਚੋਂ।
ਜਿਹੜੇ ਟੀਚਰਸ ਨੇ ਬੱਚਿਆਂ ਨੂੰ ਪਰਫਾਰਮੈਂਸ ਤਿਆਰ ਕਰਵਾਈਆਂ ਨੇ,
ਸਾਹਮਣੇ ਦੇਖੋ ਬੇਟਾ।
ਮਿਸਟਰ ਹਨੀ,
ਠੀਕ ਹੈ।
ਮਿਸਟਰ ਹਨੀ ਸੋਂਦੀ, ਮਿਸਟਰ ਪਰਮਿੰਦਰ ਸਿੰਘ, ਮਿਸਿਸ ਜਸਵੰਤ ਕੌਰ।
ਇਕੱਠੇ ਕਰ ਐਨ ਹੋ ਜਾਏ। ਇੱਧਰ ਆਏ ਬੇਟਾ।
ਸਰਦਾਰ ਜਗਦੀਪ ਸਿੰਘ ਜੀ।
ਹਾਂਜੀ, ਠੀਕ ਹੈ, ਠੀਕ ਹੈ। ਸਾਹਮਣੇ ਦੇਖਿਓ ਭਾਜੀ।
ਨੂੰ ਜਾਂਦੇ ਆ। ਜ਼ਿਆਦਾ ਟਾਈਮ ਆਪਾਂ ਟੀਚਰਾਂ ਕੋਲ ਰਹਿਣਾ, ਇਹੀ ਆਪਣੇ ਮਾਂ-ਬਾਪ ਆ। ਆਪਾਂ ਨੂੰ ਸਕੂਲਾਂ ਦੇ ਵਿੱਚੋਂ ਸਿੱਖਣ ਨੂੰ ਬੜਾ ਕੁਝ ਮਿਲਦਾ, ਕਿਉਂਕਿ ਸਾਡੇ ਟਾਈਮ ਸਰਕਾਰੀ ਸਕੂਲ ਹੁੰਦੇ ਸੀ, ਜਿਨ੍ਹਾਂ ਦੇ ਵਿੱਚੋਂ ਅਸੀਂ ਪੜ੍ਹ ਕੇ ਕਈ ਸਾਡੇ ਨਾਲ ਦੇ IPS ਅਫਸਰ ਲੱਗੇ। ਕਿਰਪਾ ਨਾਲ ਇੱਕ ਇੰਡੀਆ ਸਿਲੈਕਟ ਪਲੇਅਰ ਬਣਿਆ। ਪਹਿਲਾਂ ਰੈਸਲਿੰਗ ਕੀਤੀ, ਉਸ ਤੋਂ ਬਾਅਦ ਕਬੱਡੀ ਖੇਡੀ ਔਰ ਜੌਬ ਕੀਤੀ ਬਤੌਰ SHO 93 ਦੇ ਵਿੱਚ।
ਹਾਂਜੀ, ਸਾਡੀ 8th class ਦੀ ਲੜਕੀ ਸੀਗੀ, ਉਹਦਾ
ਇਹ annual function HP model school Sangowal, ਜੋ ਕਿ ਤੁਸੀਂ ਅੱਜ 26ਵਾਂ ਐਨੂਅਲ ਫੰਕਸ਼ਨ ਮਨਾ ਰਹੇ ਹੋ, ਇਸ ਐਨੂਅਲ ਫੰਕਸ਼ਨ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ। ਸਭ ਤੋਂ ਵਧਾਈਆਂ ਦੇ ਪਾਤਰ ਆ ਸਾਡੇ ਟੀਚਰ ਸਾਹਿਬਾਨ, ਜੋ ਇੰਨੀ ਮਿਹਨਤ ਕਰਕੇ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਇਹ ਬਹੁਤ ਵੱਡੀ ਸਿਖਲਾਈ ਦਿੰਦੇ ਆ, ਚਾਹੇ ਉਹ ਸੰਗੀਤ ਦੀ ਸਿਖਲਾਈ ਆ, ਚਾਹੇ ਸਪੋਰਟਸ ਦੀ ਆ, ਚਾਹੇ ਬਿਜ਼ਨਸ ਦੀ ਆ, ਕਿਉਂਕਿ ਇਹਨਾਂ ਚੀਜ਼ਾਂ ਦੇ ਵਿੱਚ ਇੱਕ ਗੁਰੂ ਹੋਣਾ ਜ਼ਰੂਰੀ ਆ। ਉਹ ਗੁਰੂ ਕੌਣ ਆ? ਉਹ ਗੁਰੂ ਆ ਸਾਡੇ ਟੀਚਰ।
ਸਰਦਾਰ ਜਗਦੀਪ ਸਿੰਘ ਜੀ।
ਹਾਂਜੀ, ਠੀਕ ਹੈ।